ਸਭ ਤੋਂ ਪਹਿਲਾਂ ਬਹੁਤ ਵਧੀਆ ਜਥਾ ਵੀ ਤੇ ਕਵਾਲੀ ਵਾਲੇ ਭਰਾ ਸੋਢੀ ਹੋਣੀਂ ਸਾਡੇ ਬਹੁਤ ਵਧੀਆ ਕਰਕੇ ਗਏ ਆ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। Sukh Vlogs Boparai channel ਤੁਹਾਡਾ ਸਵਾਗਤ ਹੈ ਜੀ। 12 ਵੱਜ ਚੱਲੇ ਆ ਤੇ ਘਰ ਦੇ ਕੰਮ ਕਾਰ ਖਤਮ ਹੋ ਚੁੱਕੇ ਆ ਤੇ ਹੁਣ ਚੱਲਦੇ ਆ ਮੇਲੇ ਪੀਰਾਂ ਦੇ ਤੇ ਤੁਹਾਨੂੰ ਨਾਲ ਨਾਲ ਲੈ ਕੇ ਚੱਲਦੇ ਆ। ਤੇ ਧੁੱਪ ਵਾਹਵਾ ਹੋ ਗਈ ਅੰਦਰ, ਬਾਹਰ ਸੱਚ, ਅੰਦਰ ਠੰਡਾ ਹੀ ਆ ਤੇ ਲਾਈਟ ਵੀ ਚਲ ਗਈ ਆ ਹੁਣੇ ਹੁਣੇ ਹਜੇ। ਉਹ ਚੱਲ ਤਿਆਰੀ ਕਰ। ਤੇ 12-1 ਵਜੇ ਮੇਲਾ ਯਾਨੀ ਭਰਦਾ ਆ ਤੇ ਸਵੇਰੇ ਸਵੇਰੇ ਨਹੀਂ ਕੋ ਹੁੰਦਾ ਨਾ। ਹੁਣ ਚਲੋ ਇਸ ਟਾਈਮ ਮੈਂ ਕਿਹਾ ਜਾਂਦੇ ਆ। ਕਰ ਤਿਆਰੀ, ਚੱਲੀਏ। ਟੁੱਟੇ ਪੈਸੇ ਫਿਰ ਉੱਧਰ ਪਏ ਹੋਏ ਮੇਰੇ। ਦੇਖੋ ਜੀ, ਮੇਲੇ ਵੀ ਗਰਮੀ 'ਚ ਹੁੰਦੇ ਆ, ਹਨਾ। ਕਰ ਲਓ ਤਿਆਰ ਤੁਸੀਂ, ਚੱਲੀਏ ਆਪਾਂ, ਜਾਣਾ।
ਲੈ ਲਓ, ਬਹੁਤ ਮੈਂ ਲੈਣਾ।
ਅੱਛਾ, ਵਧੀਆ ਵਧੀਆ। ਆਏ ਹਾਏ, ਬਾਹਰ ਕੌਣ ਆ ਗਿਆ?
ਕੁੱਤੇ ਆ, ਹੋਰ ਕੌਣ ਆ?
ਦੱਸੋ, ਬੰਦਿਆਂ ਵਾਂਗੂ ਬੂਹੇ ਖੋਲ੍ਹਦੇ ਆ, ਹੈਂ। ਇਹਨਾਂ ਨੇ ਆਪਣਾ ਘਰ ਸਮਝਿਆ, ਆਰਾਮ ਨਾਲ ਉੱਥੇ ਖਾ ਪੀ ਲੈਂਦੀਆਂ ਆ, ਉੱਥੇ ਸੌਂ ਜਾਂਦੀਆਂ ਆ। ਤੇ ਕੋਈ ਇਹਨਾਂ ਨੂੰ ਫਰਕ ਹੀ ਹੈ ਨਹੀਂਗਾ ਵੀ ਘਰ ਸਾਡਾ ਨਹੀਂ ਹੈਗਾ, ਹੈਂ। ਰੁਮਾਲ ਲੈ ਜਾ, ਪਸੀਨਾ ਪਸੂਨਾ ਸਾਫ਼ ਕਰਨਾ ਹੁੰਦਾ ਆ, ਸਾਫ਼ ਸਫਾਈ। ਕੋਈ ਰੁਮਾਲ ਹੋਣਾ ਚਾਹੀਦਾ, ਗਰਮੀ ਆ, ਮੂੰਹ ਸਾਫ਼ ਕਰਨਾ ਪੈਂਦਾ। ਤੇ ਤੁਹਾਨੂੰ ਦਿਖਾਉਂਦੇ ਆ ਕਿ ਮੇਲਾ ਕਿੰਨਾ ਕੁ ਭਰਿਆ ਤੇ ਕਿੰਨਾ ਕੁ ਉੱਥੇ ਰਸ਼ ਹੈਗਾ, ਕਿੰਨਾ ਨਹੀਂ ਹੈਗਾ। ਤੇ ਪਰਸ ਮੇਰਾ ਖਾਲੀ, ਮੈਂ ਪੈਸੇ ਪਾ ਲਾਂ ਵਿੱਚ ਇਹਦੇ। ਮੋਦੇ ਤੇ ਕੀ ਕਰ ਰਹੇ ਆ ਇੱਥੇ? 100 ਰੁਪਏ ਨਾਲ ਖਾ ਲੈਣੇ। 100 ਰੁਪਏ ਮੇਲੇ ਦੇਖਣ ਚੱਲੇ ਆ, ਦੇਖੋ, ਆ ਦੇਖੋ, 100 ਰੁਪਏ ਨਾਲ ਮੇਲਾ ਦੇਖਣ ਚੱਲੇ ਆ। ਲੰਗਰ ਉੱਥੇ ਵਾਧੂ ਲੱਗੇ ਹੋਣੇ ਆ, ਹਨਾ। ਚਲੋ ਠੀਕ ਆ ਜੀ, ਹੁਣ ਚੱਲਦੇ ਆ। ਨਹੀਂ ਤਾਂ ਸਕੂਟੀ ਕੱਢ ਬਾਹਰ। ਆ ਜਾ।
ਮੈਂ ਰੱਬ ਦੀ ਧੁੱਪ ਕਰਨਾ ਬਣਾਉਣਾ।
ਪਰਨੇ ਨੂੰ ਛੱਡ, ਤੂੰ ਚੱਪਲ ਪਾ ਲਾ। ਮੇਰੀ ਚੱਪਲ ਪਤਾ ਨੀ ਕਿੱਥੇ ਗਈ ਹੈ। ਜੁੱਤੀ ਪਾ ਲਵਾਂ ਮੈਂ।
ਜੇ ਇਹਨੇ ਚੱਕ ਲੈ।
ਹੈਂ?
ਆ ਮੈਂ ਤਾਰਾਂ ਨਹੀਂ, ਮੈਂ ਥੋੜੀ ਜਿਹੀ ਤਾਂ ਕੰਮ ਨਹੀਂ।
ਮੈਂ ਕਿਹਾ ਚਾਬੀ ਚੱਕ ਇੱਥੋਂ ਤੇ ਸਕੂਟਰੀ ਨਾਲੇ ਛਾਵੇਂ ਕਰ, ਤੇ ਨਾਲੇ ਉਹ ਆਟਾ ਪਿਆ ਨਾ ਇੱਥੇ, ਆ ਦੇਖੀ, ਇਹ ਸਕੂਟਰੀ 'ਚ ਰੱਖ, ਆ ਦੇ ਆਟਾ ਰੱਖ ਤੇ ਲੰਗਰ 'ਚ ਪਾਵਾਂਗੇ ਜੋ ਸਰਦਾ ਬਣਦਾ ਨਾ। ਸੀਟ ਗਰਮ ਹੋਣੀ, ਧੁੱਪੇ ਜੇ ਖੜੀ ਆ ਫਿਰ। ਸਟੈਂਡ।
ਸਟੈਂਡ ਦੀ ਯਾਰ।
ਸਟੈਂਡ ਚੱਕ। ਪਹਿਲਾਂ ਆਹ ਮੈਂ ਰੱਖ ਭਾਂਡੇ ਵਿੱਚ ਇਹਦੇ।
ਮਾਂ ਧੀਆਂ ਇੱਥੇ ਬੈਠੀ ਪਈਆਂ ਦੇਖੀ ਆ।
ਹਾਂ, ਭਾਂਡੇ ਰੱਖ।
ਆਓ ਹੁਣ।
ਸਤਿ ਸ਼੍ਰੀ ਅਕਾਲ ਅੰਕਲ ਜੀ, ਚੱਲੇ ਆ?
ਹਾਂਜੀ, ਹਾਂਜੀ।
ਆਏ ਆ ਜੇ?
ਨਹੀਂ ਨਹੀਂ, ਚੱਲੇ ਆ ਜੀ।
ਬਾਹਰ ਕਰਾਂ।
ਉਹ ਤੱਕ ਬਣਾ ਦੇ, ਉਹ ਜਾਂਦੀ ਸੰਗਤ ਉਹਨੇ ਰਿਕਾਰਡਿੰਗ ਲਾ ਦੂੰਗੀ।
ਹਾਂਜੀ, ਸਾਡੇ ਪਿੰਡ ਦੇ ਬਾਹਰ ਬਾਹਰ ਬੱਸ ਸਟੈਂਡ, ਬੱਸ ਸਟੈਂਡ ਦੇ ਨਾਲ ਨਾਲ ਹੀ ਜਿੱਦਾਂ ਬਾਹਰ ਬਾਹਰ ਖੇਤਾਂ 'ਚ ਜਗ੍ਹਾ ਆ ਬਾਬਾ ਪਿੱਪਲੀ ਵਾਲੇ ਦੀ। ਤੇ ਜਿੱਦਾਂ ਕਹਿ ਲਓ ਸਾਡੇ ਸਗਿਆਂ 'ਚੋਂ ਹੀ ਆ, ਘਰਾਂ 'ਚੋਂ ਹੀ ਆ। ਤੇ ਭੈਣ ਜੀ ਹੁਣੀ ਸਾਰਾ ਟੱਬਰ ਕਨੇਡਾ ਵਿੱਚ ਆ ਤੇ ਕੋਈ ਵੀ ਹੈ ਨਹੀਂ ਇੱਥੇ।
ਥੋੜਾ ਹੌਲੀ ਹੌਲੀ ਜਾ, ਹਿਲਦੀ ਪਈ।
ਬਾਬਾ ਜੀ ਦੀ ਇੰਨੀ ਮਿਹਰ ਆ ਬਾਬਾ ਪਿੱਪਲੀ ਵਾਲੇ ਦੀ, ਹੈ ਨਾ, ਸਾਰੇ ਬਾਹਰ ਆ, ਕੋਈ ਨਹੀਂ। ਬਸ ਸਾਲ ਬਾਅਦ ਸਾਲਾਨਾ ਪ੍ਰੋਗਰਾਮ ਹੁੰਦਾ ਇਹ। ਤੇ ਜ਼ਰੂਰ ਹਾਜ਼ਰੀ ਲੱਗਦੀ ਹੈ। ਹਫ਼ਤਾ ਪਹਿਲੇ ਆਪਾਂ ਨੂੰ ਸੱਦਾ ਆ ਗਿਆ ਸੀਗਾ ਕਿ ਜਾਣਾ ਹੁੰਦਾ, ਆਪਣੇ ਘਰ ਦਾ ਪ੍ਰੋਗਰਾਮ ਆ ਤੇ ਜਾਣਾ ਬਣਦਾ ਵੀ ਆ। ਤੇ ਹਰ ਸਾਲ ਆਈਦਾ ਆ ਤਾਂ ਬੜੀ ਰੌਣਕਾਂ ਹੁੰਦੀਆਂ। ਤੇ ਦੇਖੋ ਜੀ, ਤੇ ਪੀਰਾਂ ਦੀ ਇੰਨੀ ਮਿਹਰ ਆ ਤੇ ਬਹੁਤ ਹੀ ਜ਼ਿਆਦਾ ਇਸ ਪਰਿਵਾਰ 'ਤੇ ਆ ਔਰ ਸਾਰਿਆਂ 'ਤੇ ਕਰੇ ਲੱਖ ਦਾਤਾ, ਹੈ ਨਾ, ਪੀਰ ਪਿੱਪਲੀ ਵਾਲਾ।
ਕਮਾਉਂਦਾ ਸੰਤਾਂ ਤੇ ਦਰਵੇਸ਼ਾਂ ਦੀ, ਜੋ ਵੀ ਸੇਵਾ ਕਮਾਉਂਦਾ ਸੰਤਾਂ ਤੇ ਦਰਵੇਸ਼ਾਂ ਦੀ। ਕੱਟ ਜੂਨ 84 ਜੜ ਪੱਟ ਦੇ ਕਲੇਸ਼ਾਂ ਦੀ,
ਸਤਿ ਸ਼੍ਰੀ ਅਕਾਲ ਭਾਜੀ।
ਦਵਿੰਦਰ ਦਿਆਲਪੁਰੀ ਨਾ।
ਜੈ ਹੋ।
ਆਈਆਂ ਦੋ ਜੱਟੀਆਂ ਹੈ, ਖਾਂਦੀਆਂ ਅਸੀਂ ਪਕੌੜੇ। ਇਹ ਨਾ ਆਇਆ ਵਿੱਚ ਤੇ ਫੇਰ ਮੈਂ ਬਲੌਗ ਨਹੀਂ ਅੱਗੇ ਤੋਂ ਬਣਾਉਣਾ।
ਨਹੀਂ ਨਹੀਂ, ਦੇਖਣਾ, ਪਕੌੜੇ ਦਿਖਾਉਣੇ ਆ, ਪਕੌੜੇ ਖਾਣੇ ਆ।
ਪਕੌੜੇ ਖਾਂਦੇ ਆ ਅਸੀਂ।
ਹਾਂ।
ਹੋਰ।
ਆਇਆ।
ਆਜੋ ਆਜੋ, ਜੇ ਬਲੌਗ ਬਣਾਉਣਾ ਸਾਡੇ ਨਾਲ।
ਅਸੀਂ ਬਲੌਗ ਦੇ ਜਰੀਏ ਨਾ ਕਨੇਡਾ ਅਮਰੀਕਾ ਘੁੰਮਣਾ ਆ।
ਹਾਂ।
ਉੱਦਾਂ ਹੀ ਜਾਣਾ ਨਹੀਂਗਾ।
ਉੱਦਾਂ ਅਸੀਂ ਜਾਣਾ ਸੀ, ਸਾਨੂੰ ਬਹੁਤ ਲੋਕਾਂ ਨੂੰ ਦੇਖਣਾ ਬਾਹਰਲਿਆਂ ਨੇ।
ਸਹੀ ਗੱਲ।
ਲਾ ਇਟਲੀ ਕੈਨੇਡਾ ਤੱਕ।
ਦੇਖਦੇ ਆ ਨਾ ਕਨੇਡਾ ਅਮਰੀਕਾ ਸਾਰੇ ਪਾਸੇ ਦੇਖਦੇ ਆ।
ਹਾਂ।
ਆਇਆ। ਹੋਇਆ।
ਉਹਨਾਂ ਦੇ ਵੀ ਬਣਾ ਲਾ ਨਾਲ ਲੱਗਮੀਆਂ ਦੇ ਮੂੰਹ ਓਨ ਕਰਕੇ। ਆਪਣੇ ਬਣ ਗਏ, ਉਧਰ ਬਣਾ ਹੁਣ।
ਨਾ ਹੋ ਨਾ, ਪਕੌੜਾ ਪਲੇਟ 'ਚ ਦਿਖਾ ਦੋ।
ਪਕੌੜਾ ਜਾ ਕੇ ਦਿਖਾ ਨਾ ਮੋਟਾ ਹਰਾ ਵੀ ਮੈਂ ਖਾਂਦੀ ਆ।
ਆ ਦੇਖ ਲਾ। ਇੱਥੇ ਵੀ ਹਵਾ ਹਵਾ ਹੈ ਨਹੀਂ ਖੇਤਾਂ 'ਚ ਵੀ ਹਨਾ।
ਤੁਹਾਡੇ ਵੀ ਹੁੰਦਾ ਖਰਿਆ ਅਗਲੇ ਮਹੀਨੇ।
ਅਗਲੇ ਜੁਲਾਈ 'ਚ। ਬਸ ਆਇਆ ਖੜਾ ਹੋਣਾ ਬਰਾ।
ਖਾ ਲਾ ਖਾ ਲਾ ਪਕੌੜੇ, ਕੋਈ ਗੱਲ ਨਹੀਂ, ਮੈਂ ਖਾ ਹਟੀ ਆ। ਕਿਲੋ ਕੁ ਖਾ ਲਈ ਤੂੰ, ਕੋਈ ਨਹੀਂ।
ਆਹ ਸਹੀ ਗੱਲ ਆ।
ਮਹੀਂ ਤਾਂ ਮਿਲਦੇ ਬਾਬੇ ਦੇ ਪਕੌੜੇ।
ਵੀਡੀਓ ਬਣਦੀ ਪਈ ਆ। ਤੂੰ ਨਹੀਂ ਆਉਂਦੀ ਐਵੇਂ, ਤੂੰ ਨਹੀਂ ਆਉਂਦੀ, ਉਹਨਾਂ ਦੀ ਬਣਾ ਰਹੀ ਮੈਂ।
ਗੱਡੀ ਲੱਗੀ 9 ਲੱਖ ਰੁਪਏ ਦੀ। ਇਕੱਠੇ ਗੱਡੀ ਨੂੰ ਦੇਣੇ ਪੈਸੇ ਕਰਦੇ 1000 ਰੁਪਏ ਸਾਲ। ਤੇ 500 ਦਾ ਡਰਾਈਵਰ ਦਾ, 500 ਤੇਲ ਦਾ। ਤੇ ਚੱਲ ਕੇ ਨਕੋਦਰ ਸ਼ਹਿਰ ਤੋਂ।
ਜਦੋਂ ਕੋਈ ਕਿਸੇ ਦਾ ਮਰੀਜ਼ ਹੋ ਜਾਂਦਾ ਹੈ,
ਗੇੜਾ ਦੇ ਦਿਓ ਮਾੜਾ ਜਿਹਾ, ਫਿਰ ਇਦਾਂ ਹੀ ਗੇੜਾ ਮਾੜਾ ਜਿਹਾ ਦੇ ਦਿਓ।
ਤਾਂ ਬਾਬਾ ਜੀ ਦੀ ਰਹਿਮਤ ਦੇ ਨਾਲ ਹੀ ਹੁੰਦਾ ਹੈ।
ਮਾੜਾ ਗੇੜਾ ਦੇ ਦਿਓ ਇਦਾਂ ਕਰਕੇ।
ਉਹ ਕੋਈ ਕਿਸੇ ਦਾ ਗੁਲਾਮ ਨਹੀਂ ਬਣਦਾ।
ਬਾਅਦ ਚੋਂ ਫੇਰ ਫੜਾਇਓ।
ਉਹਨਾਂ ਦੀ ਰਹਿਮਤ ਹੁੰਦੀ ਹੈ ਪੀਰਾਂ ਫਕੀਰਾਂ ਦੀ।
ਸਹੀ ਹੈ, ਸਹੀ ਹੈ।
ਉਹਨਾਂ ਦੀ ਭਗਤੀ ਕੀਤੀ ਜਾਂਦੀ ਹੈ।
ਓਕੇ, ਓਕੇ, ਉਹੀ। ਸਹੀ ਹੈ। ਧੰਨ ਧੰਨ ਕਰਾ ਦਿੱਤੀ।
ਝੋਲੀਆਂ ਲੱਗੀਆਂ ਝੋਲਾ ਝੋਲੀ।
ਸਹੀ ਹੈ, ਸਹੀ ਹੈ, ਓਕੇ, ਓਕੇ।
ਅੱਜ ਉਹਨਾਂ ਨੇ ਜਦੋਂ ਗਾਉਣ ਲੱਗੀ ਨਾ ਮੈਂ, ਉਹਦੇ ਫੋਟੋ ਖਿੱਚੇ।
ਹਾਂਜੀ। Okay, okay.
ਉਹਨਾਂ ਨੂੰ ਟਾਈਮ ਲੈਣਾ ਚਾਹੀਦਾ ਮੈਨੂੰ।
ਅੱਛਾ, ਅੱਛਾ, ਕੋਈ ਨਹੀਂ, ਕੋਈ ਨਹੀਂ।
ਗੱਲ ਸੁਣਾ।
ਟਾਈਮ ਦਿੱਤਾ ਜਾਊਗਾ ਸਾਰਿਆਂ ਨੂੰ। ਤੇ ਅਸੀਂ ਸਾਧ ਸੰਗਤ ਜੀ, ਇਹ ਪ੍ਰਬੰਧਕਾਂ ਨੂੰ ਬੇਨਤੀ ਹੈ ਵੀ ਜਿੰਨੇ ਰਾਗੀ ਆਏ ਆ, ਉਹਨਾਂ ਨੂੰ ਬਾਅਦ ਚ ਦਿਆਲਪੁਰ ਤੋਂ ਟਾਈਮ ਮਿਲ ਜੂਗਾ, ਮਿਲ ਜੂਗਾ ਜੀ। ਨਹੀਂ ਤਾਂ ਖੜੀ ਰਵਾਲੀ ਤੁਹਾਡੀ। ਨਹੀਂ, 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 ਬਸ। ਨਹੀਂ, ਬਸ, ਬਸ ਜੀ, ਨਹੀਂ, ਇੱਕ ਵਾਰੀ ਕਹਿ।
ਹੈਲੋ, ਹੈਲੋ। ਦੇਖੋ ਜੀ, ਮੈਂ ਚੱਲ ਕੇ ਤੇ ਬੱਚੇ ਗੱਡੀ ਨਾਲ ਲਿਆਂਦੀ ਮੈਂ। ਮੈਂ ਗੁਰੂ ਦੇ ਆਸਰੇ ਆਈ ਮੈਂ। ਗੱਡੀ ਦਾ ਨਵਾਂ ਪਤਾ ਲਾ ਕੇ ਮੈਂ ਗੁਰੂ ਸ਼ਹਿਰ ਗੱਡੀ ਨੇ ਗੱਡੀ ਲਈ ਮੈਂ 9 ਲੱਖ ਰੁਪਏ ਦੀ ਮੈਂ। ਮੈਂ ਪੱਕਾ ਮੇਰਾ 19 ਸਾਲ ਪਿੱਛੋਂ ਆਉਂਦੀ, ਮੈਂ ਪਿੰਡੋਂ ਆਈ ਨਾ ਆਪਣੇ ਇਲਾਕੇ ਭਗਵਾਨ ਦੇ ਘਰ ਨੂੰ। ਉਦੋਂ ਮੇਰਾ ਸਾਥੀ ਇੱਥੇ ਲਾਉਣੇ ਆਂਦੇ ਨੇ। ਸ਼ੇਰ ਉੱਥੇ ਪਾਉਂਦੇ, ਸਾਥੀ ਇੱਥੇ ਆਉਂਦੇ। ਮੈਂ ਕੋਈ 10 ਦੋ ਕੋਈ 30,000, 35,000 ਦੇ ਮੇਰੇ ਕਮਾਉਂਦੀ, ਮੈਂ ਤੇ ਚੌਂਕੀ ਭਰਨੇ ਸਰਕਾਰ ਦੇ, ਹਰੇ ਖਾਲੇ ਸਰਕਾਰਾਂ ਦੇ। ਹਾਂਜੀ, 10 ਮਿੰਟ ਮੈਂ।
ਉਹ ਚੱਕਦੀ ਨੀ ਦੂਜੀ।
ਹਾਂਜੀ।
ਨਿਆਣਾ ਬੜਾ ਪਿਆਰ ਦੇ ਮੁੰਡੇ ਜਾਂਦੇ ਬੱਚੇ।
ਤੋ ਸੰਗਤਾਂ ਨੂੰ ਫੇਰ ਬੇਨਤੀ ਆ ਵੀ ਟਾਈਮ ਦਿੱਤਾ ਜਾਊ ਸਾਰਿਆਂ ਨੂੰ। ਟਾਈਮ ਸਾਰਿਆਂ ਨੂੰ ਬਾਅਦ ਚ ਲੈਣਾ ਦਿਆਲਪੁਰੀ ਚੋਂ। ਇਹ ਪ੍ਰਬੰਧਕਾਂ ਨੂੰ ਬੇਨਤੀ ਆ, ਸਰਦਾਰ ਰਘਵੀਰ ਸਿੰਘ ਜੀ ਲੰਬੜਦਾਰ ਸਾਹਿਬ, ਉਹਨਾਂ ਅੱਗੇ ਬੇਨਤੀ ਆ ਵੀ ਉਹਨਾਂ ਨੇ ਆਖਿਆ ਵੀ ਜਿੰਨੇ ਵੀ ਰਾਗੀ ਆਏ ਆ, ਉਹ ਦਿਆਲਪੁਰੀ ਤੋਂ ਬਾਅਦ ਟਾਈਮ ਲੈਣਗੇ। ਤੇ ਜਿੱਦ ਕਰਨ ਦੀ ਲੋੜ ਨਹੀਂ, ਸਾਰੇ ਬੈਠ ਜਾਓ। ਜਿੰਨੇ ਵੀ ਪੰਡਾਲ ਵਿੱਚ ਸੰਗਤਾਂ ਬੈਠੀਆਂ, ਪੱਖੇ ਲੱਗੇ ਆ, ਤੇ ਜੋ ਵੀ ਰਾਹ ਦੇ ਵਿੱਚ ਦਰਬਾਰ ਸਾਹਿਬ ਆ, ਉਹ ਸਾਰੇ ਪੰਡਾਲ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਇਹ ਬੇਨਤੀ ਆ। ਤੇ ਹੁਣ ਤੁਹਾਡੀ ਸੇਵਾ ਦੇ ਵਿੱਚ ਦਲਵਿੰਦਰ ਦਿਆਲਪੁਰੀ, ਜਿਨ੍ਹਾਂ ਦਾ ਗੀਤ ਇੱਕ ਆਇਆ ਸੀ, ਨੇਰੀਆਂ ਲਿਆ ਦੂੰ ਨੇਰੀਆਂ। ਉਹ ਬਸ ਕਰੋ, ਬਸ ਕਰੋ, ਤੁਹਾਨੂੰ ਟਾਈਮ ਦਿੱਤਾ ਜਾਊ, ਨਾ ਜਿੱਦ ਕਰੋ, ਬਾਅਦ ਚ ਲੈਣਾ। ਤੋ ਬੇਨਤੀ ਕਰਦਾ ਤੇ ਸਾਥੀ ਆਪਣੇ ਪੋਜੀਸ਼ਨ ਸੈੱਟ ਕਰੋ ਜੀ। ਉਸ ਤੋਂ ਬਾਅਦ ਦਿਆਲਪੁਰੀ, ਦਲਵਿੰਦਰ ਦਿਆਲਪੁਰੀ ਨੂੰ ਬੇਨਤੀ ਆ ਕਿ ਜਲਦੀ ਜਲਦੀ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਅੱਜ ਪਿੱਪਲੀ ਵਾਲੇ ਦਰਬਾਰ ਤੇ ਹਰ ਸਾਲ 7 ਤਰੀਕ ਨੂੰ ਮੇਲਾ ਲੱਗਦਾ। ਤੋ ਸਾਡੇ ਰਾਏ ਪਰਿਵਾਰ, ਸਰਦਾਰ ਰਘਵੀਰ ਸਿੰਘ ਜੀ ਲੰਬੜਦਾਰ ਸਾਹਿਬ, ਉਹਨਾਂ ਦਾ ਸਾਰਾ ਹੀ ਪਰਿਵਾਰ, ਰਾਏ ਪਰਿਵਾਰ ਇਹ ਮੇਲਾ ਕਰਵਾਉਂਦਾ ਹਰ ਸਾਲ ਬਾਬੇ ਪਿੱਪਲੀ ਵਾਲੇ ਦੇ ਦਰਬਾਰ ਬੋਪਾਰਾਮ ਨਹਿਰ ਦੇ ਉੱਤੇ। ਤੇ ਮੇਰੀ ਸਾਧ ਸੰਗਤ ਜੀ, ਬੜੇ ਚਿਰ ਦਾ ਹੀ ਗੀਤ ਬਣਾਇਆ ਸੀ, ਗਾਉਂਦੇ ਹੁੰਦੇ ਸੀ, ਪਰ ਅਸੀਂ ਟਾਈਮ ਬਾਅਦ 'ਚ ਲੈਣਾ ਹੈ। ਉਹ ਜਿਹੜੇ ਰਾਗੀ ਸੱਦੇ ਆ, ਉਹਨਾਂ ਨੂੰ ਟਾਈਮ ਦਿੱਤਾ ਜਾਊਗਾ। ਉਸ ਤੋਂ ਬਾਅਦ ਜਿੰਨੇ ਵੀ ਰਾਗੀ ਆਏ ਆ, ਸਾਰਿਆਂ ਨੂੰ ਟਾਈਮ ਦਿੱਤਾ ਜਾਊਗਾ।
ਹਾਂ, ਸਹੀ ਗੱਲ, ਤੇਰੀ ਬਣਾ ਲੈਂਦੇ ਆ। ਆ ਲੈ ਫੜ।
ਗਰਮੀ ਬਹੁਤ, ਬਹੁਤ ਜ਼ਿਆਦਾ, ਇੱਥੇ ਮੇਲਾ ਦੇਖਣਾ ਔਖਾ ਹੋਇਆ।
ਅੱਗੇ ਮੇਲੇ ਗਰਮੀਆਂ ਚ ਆਉਂਦੇ ਆ, ਹੁਣ ਕੀ ਕਰੀਏ?
ਕੋਈ ਟਾਈਮ ਬਾਅਦ ਚ ਦੇਵਾਂਗੇ ਜੀ ਤੁਹਾਨੂੰ।
ਲੜਾਈ ਹੋ ਗਈ ਹੈ,
ਲੜਾਈ ਹੋ ਰਹੀ ਹੈ ਸਾਡੀ।
ਔਰ ਇਹ ਹਜੇ ਬੋਲੀ ਜਾਂਦੇ ਆ। ਸਾਰਾ ਕੁਝ ਰਿਕਾਰਡ ਕਰ ਲਿਆ ਮੈਂ, ਲੜਾਈ ਰਿਕਾਰਡ ਕਰ ਲਈ ਸਾਡੀ। ਮੈਂ ਤੁਹਾਨੂੰ ਕਹਿਣ ਡਿਆ ਵੀ ਟਾਈਮ ਤੇ ਮਿਲੂਗਾ ਸਬਰ ਨਾਲ ਬੈਠੇ ਰਹੋ ਹਨਾ। ਮੰਮੀ
ਮੈਂ ਫੇਰ ਬੇਨਤੀ ਕਰਦਾ ਕਿ ਦਿਆਲਪੁਰੀ ਨੂੰ ਕਿ ਜਲਦੀ ਜਲਦੀ ਪਿਆਰੀ ਸਾਧ ਸੰਗਤ ਜੀ, ਤੁਹਾਡਾ ਟਾਈਮ 1 ਵੱਜ ਗਿਆ ਆ, 1 ਵਜੇ ਦਾ, 1 ਵਜੇ ਤੋਂ ਲੈ ਕੇ 2 ਵਜੇ ਤੱਕ ਜੀ।
ਮੰਮੀ ਆਈ ਨਹੀਂ, ਉਹ ਵੀ ਰਿਕਾਰਡ ਹੋ ਜਾਂਦੀ ਇੱਥੇ ਆ ਕੇ।
ਹਾਂ, ਦੋ ਜਿੰਨੇ ਵੀ ਟਾਈਮ ਲੱਗਦੇ, ਉਸ ਤੋਂ ਬਾਅਦ ਰਾਗੀ ਸਾਰਿਆਂ ਨੂੰ ਟਾਈਮ ਦਿੱਤਾ ਜਾਊਗਾ। ਇਹ ਜਾਇਓ ਨਾ। ਦਿਆਲਪੁਰੀ ਨੂੰ ਬੇਨਤੀ ਵੀ ਆ ਜਾਓ ਸਟੇਜ ਤੇ ਜੀ, ਸੰਗਤਾਂ ਕੀ ਕਰ ਰਹੀਆਂ।
ਇੰਨਾ ਕੁ ਮੇਰੇ ਵਿੱਚ ਲਿਆ।
ਸਰਦਾਰ ਰਘਵੀਰ ਸਿੰਘ ਲੰਬੜਦਾਰ ਨੂੰ ਬੇਨਤੀ ਆ ਦਿਆਲਪੁਰੀ ਨੂੰ ਵੀ ਜਲਦੀ ਜਲਦੀ ਸਟੇਜ ਤੇ ਪਹੁੰਚੋ ਜੀ।
ਬਹੁਤ ਬੜੀ ਕਰਦੀ ਹੋ ਗਈ ਹੈ।
ਨਾਲੇ ਮੰਦਰ ਵੀ ਆਉਂਦੇ ਹੁੰਦੇ ਆ ਅਤੇ ਉੱਥੇ ਵੀ ਪ੍ਰੋਗਰਾਮ 'ਤੇ ਰੌਣਕ ਲਾਉਂਦੇ ਹੁੰਦੇ ਆ, ਰੰਗ ਬੰਨ੍ਹ ਕੇ ਰੱਖ ਦਿੰਦੇ ਆ ਜੀ। ਹਾਸਾ ਮਜ਼ਾਕ ਇੰਨਾ ਕਰਦੇ ਨਾ ਅਤੇ ਯਾਨੀ ਦੁਨੀਆ ਨੂੰ ਖੁਸ਼ ਕਰਕੇ ਰੱਖਦੇ। ਕਲਾਕਾਰ ਦੀ ਇਹੀ ਖਾਸੀਅਤ ਹੁੰਦੀ ਆ, ਉਹ ਆਪਣੀ ਕਲਾ ਦਿਖਾ ਕੇ ਸਾਰਿਆਂ ਨੂੰ ਹਸਾਉਂਦਾ ਹੈ ਨਾ। ਅਤੇ ਚਲੋ ਵਧੀਆ ਗੱਲ ਆ। ਅਤੇ ਨਾਲ ਮੈਡਮ ਮਨੀਸ਼ਾ ਅਤੇ ਹੁਣ ਸਟੇਜ 'ਤੇ ਪਹੁੰਚਣਗੇ ਅਤੇ ਪਹਿਲੀ ਵਾਰੀ ਆਏ ਇਸ ਮੇਲੇ 'ਤੇ ਅਤੇ ਪਹਿਲਾਂ ਤਾਂ ਕਦੇ ਦੇਖੇ ਨਹੀਂ ਗੇ ਅਤੇ ਵਧੀਆ ਗੱਲ। ਚਲੋ ਸਾਡੇ ਪਿੰਡ ਅਕਸਰ ਇਹਨਾਂ ਦਾ ਗੇੜਾ ਲੱਗਾ ਰਹਿੰਦਾ ਆ, ਬਹੁਤ ਵਧੀਆ।
ਸਭ ਤੋਂ ਪਹਿਲਾਂ ਬਹੁਤ ਵਧੀਆ ਜਥਾ ਵੀ ਤੇ ਕਵਾਲੀ ਵਾਲੇ ਭਰਾ ਸੋਢੀ ਹੋਣੀ ਸਾਡੇ ਬਹੁਤ ਵਧੀਆ ਕਰਕੇ ਗਏ ਆ। जिंदगी दी है तो जीने का हुनर देना, जिंदगी दी है तो जीने का हुनर देना, अरे पाँव बख्शे हैं तो फीके साथ देना। ਮਾਨ ਸਾਹਿਬ, ਇਹ ਮੇਨ ਕੁਆਲਿਟੀ ਬਣਾਉਣੀ ਹੈ। जिंदगी दी है तो जीने का हुनर देना, अरे पाँव बख्शे हैं तो फीके सफर देना। गुफ्तगू तूने सिखाई है कि मैं।
ਬੰਗਾ ਥਾਂ।
ਪਾਣੀ ਲਿਆਏ ਨਿਆਣੇ?
ਨਾ ਕਰੇ। ਤੇ ਹੋਰ ਕਰੂ ਕਿਹੜਾ? ਤੇ ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ। ਹੋ ਲੋਕੀ ਤੱਕਦੇ ਐਬ ਗੁਨਾਹ ਮੇਰੇ, ਤੇ ਮੈਂ ਤੱਕਦੀ ਰਹਿਮਤਾਂ ਤੇਰੀਆਂ, ਤੇ ਮੈਂ ਤੱਕਦੀ ਰਹਿਮਤਾਂ।
ਹਨੇਰੀਆਂ ਸੀ, ਹੁਣ ਆਉਣਾ ਤੂਫਾਨ। ਤੂਫਾਨ ਆ ਗਿਆ, ਤੂਫਾਨ ਆ ਗਿਆ। ਆਹ ਲੜਾਈ ਲੱਗੀ ਸੀ ਨਾ, ਲੜਾਈ, ਲੜਾਈ ਲੱਗੀ। ਸਰਪੰਚ ਸਾਹਿਬ, ਭਈਏ ਸਾਰੇ ਡਰਦੇ।
ਸਹੀ, ਸਹੀ ਗੱਲ ਆ।
ਰਾਮਾ ਮੰਡੀ ਤੋਂ।
ਮੇਲਾ ਦੇਖੋ ਜੀ, ਮੇਲਾ ਖਿਡੌਣਿਆਂ ਦਾ।
ਤੋੜ ਕੇ ਉਹ ਮਾਰਦੇ ਆ ਮਿੰਟੋ ਮਿੰਟ।
ਦਾਦੀ ਮੰਮਾ, ਮਾਮੀ, ਤੁਸੀਂ ਆਹ ਲੈ ਲੈ।
ਮਨਦੀਪ, ਮੇਲਾ ਦਿਖਾ ਦਈਏ ਮੈਂ ਕਿਹਾ।
ਹਾਏ ਹਾਏ, ਲੈ ਸਾਨੂੰ ਵੀ ਲੈ ਲਾ ਵਿੱਚ।
ਤੁਹਾਨੂੰ ਵੀ ਲੈ ਲਵਾਂ ਫਿਰ।
ਸਾਡੀ ਭੈਣ ਦੇ ਵੀ ਚੈਨਲ ਨੂੰ ਸਪੋਰਟ ਕਰੋ ਜੀ। ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੀ ਭੈਣ ਦੇ ਚੈਨਲ ਨੂੰ ਦੇਖਣ ਵਾਲੇ ਸਾਰੇ ਭੈਣ ਦੇ ਚੈਨਲ ਨੂੰ ਸਪੋਰਟ ਕਰੋ, ਬਹੁਤ ਸਬਸਕ੍ਰਾਈਬ ਕਰੋ।
ਬਹੁਤ ਵਧੀਆ YouTube family, ਬਹੁਤ ਵਧੀਆ ਸੋਹਣੇ ਕਮੈਂਟ ਕਰਦੇ ਆ, ਸਪੋਰਟ ਕਰਦੇ ਸਾਰੇ ਜਾਣੇ ਤੇ ਵਧੀਆ। ਅੱਜ ਤੁਸੀਂ ਸਾਡੇ ਨਾਲ ਮੇਲਾ ਦੇਖੋ ਸਾਰੇ ਜਾਣੇ, ਹੈ ਨਾ?
ਹਾਂਜੀ, ਮੈਂ ਇਹਦੀ ਬਚਪਨ ਦੀ ਫਰੈਂਡ ਆ, ਬਚਪਨ ਦੀ।
ਆਹ ਸਾਡੀ ਭਰਜਾਈ ਵੀ ਆ ਤੇ ਦਰਾਣੀ ਵੀ ਆ ਮੇਰੀ ਜਾਣੀ। ਆ ਦੇਖੋ ਮੇਲਾ ਅੱਜ। ਆਉਣਾ ਤੇ ਵੀ ਦੇਖ ਲਈ ਆਪਣੇ ਫੋਨ ਤੇ ਭਰਾ। ਨਹੀਂ, ਨਹੀਂ, ਹਜੇ ਜਾ ਕੇ ਪਾਉਣੀ ਆ।
ਕੱਟ ਕੇ ਮਾਰੀ।